ਵੇ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਓ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ। ਵੇ ਸਭਨਾਂ ਦੇ ਵਿਹੜੇ ਬਖਸ਼ੀਂ, ਸਭਨਾਂ ਦੇ ਵਿਹੜੇ ਬਖਸ਼ੀਂ ਧੀ ਪੁੱਤ ਦੀ ਜੋੜੀ। ਵੇ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਵੇ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ। ਜਿਸ ਘਰ ਵਿੱਚ ਧੀ ਆ ਜਾਵੇ, ਬਰਕਤ ਆ ਜਾਂਦੀ ਏ। ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਭਾਗਾਂ ਦਾ ਖਾਂਦੀ ਏ। ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਭਾਗਾਂ ਦਾ ਖਾਂਦੀ ਏ। ਵੀਰ ਦੇ ਵਿਆਹ ਤੇ ਨੱਚਦੀ ਤੇ ਗਾਉਂਦੀ ਸ਼ਗਨਾਂ ਦੀ ਘੋੜੀ। ਵੇ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ, ਵੇ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ।